ਭਗਵੰਤ ਸਿਆਂ, ਸੁਣ ਲੈ, ਆ ਪੰਜਾਬ ਹੈ ਪੰਜਾਬ, ਆ ਪੰਜਾਬ ਦੀਆਂ ਧੀਆਂ ਨੇ, ਇਹ ਆ ਕੇ ਤੈਨੂੰ ਕਹਿ ਰਹੇ ਨੇ ਉਹਦਾ ਕਸੂਰ ਦੱਸ। ਉਹ ਇੰਨਾ ਜ਼ਾਲਮ ਹੋ ਗਿਆ ਤੂੰ। ਤੇ ਪੈਂਦੀ ਹੈ ਤਰੀਕ ਫਿਰ ਚੰਡੀਗੜ੍ਹ ਤੱਕ। ਉਹ ਸਵਾਦ ਲਿਆਤਾ ਤੁਸੀਂ, ਸਵਾਦ ਧਨੌਲੇ ਤੋਂ ਭਿੱਖੀ ਜਾਊਗਾ ਇਹ।
ਠੀਕ ਹੈ, ਭਾਨਾ ਸਿੱਧੂ ਨੂੰ ਵੀਰ ਨੂੰ ਨਜਾਇਜ਼ ਧੱਕਾ ਹੋ ਰਿਹਾ ਵੀਰ ਨਾਲ।
ਕੀ ਭਾਨਾ ਸਿੱਧੂ ਚੋਰ ਹੈ ਜਿਹੜਾ ਕਿ ਇਹ ਦੱਸ ਰਹੇ ਆ ਇਹਨੂੰ ਚੀਨੀ ਨੇ ਪਰਚੇ ਪਾ ਰਹੇ ਆ ਹੋਰ ਪਾ ਰਹੇ?
ਵੀਰੇ, ਸਭ ਕੁਝ ਝੂਠ ਹੈ, ਸਭ ਕੁਝ ਚਾਲ ਆ ਸਰਕਾਰ ਦੀ। ਚਾਲ ਵੀ ਤੁਹਾਨੂੰ ਪਤਾ ਹੈ ਕਾਹਦੀ ਚਾਲ ਹੈ ਵੀਰੇ। ਤੁਹਾਡਾ ਧਿਆਨ ਭਟਕਾਤਾ, ਠੀਕ ਹੈ ਗੱਲ। ਤੁਹਾਨੂੰ ਜਿਹੜੀ ਨੌਕਰੀਆਂ ਦੇਣੀ ਸੀ ਕੋਈ ਨੌਕਰੀ ਨਹੀਂ ਦਿੱਤੀ, ਤੁਹਾਡਾ ਧਿਆਨ ਭਟਕਾ ਰਹੇ ਨੇ। 5-4 ਮਹੀਨੇ 6 ਮਹੀਨੇ ਇੱਧਰੋਂ ਲੰਘ ਜਾਣਗੇ ਤੁਹਾਡੇ, ਤੁਹਾਨੂੰ ਨੌਕਰੀ ਨਹੀਂ ਮੰਗਣੀ, ਤੁਹਾਨੂੰ ਕੁਝ ਨਹੀਂ ਮੰਗਣਾ ਵੀਰੇ। ਜਿਹੜੇ ਤੁਹਾਨੂੰ ਸੁਵਿਧਾ ਚਾਹੀਦੀ ਨੇ ਉਹ ਚੀਜ਼ ਤੁਸੀਂ ਮੰਗਣੀ ਨਹੀਂ ਹੈਗੀ, ਠੀਕ ਹੈ। ਇੰਨੇ ਨੂੰ ਵੋਟਾਂ ਲੰਘ ਜਾਣੀਆਂ ਨੇ ਵੀਰੇ 24 ਵਾਲੀਆਂ। ਤੁਹਾਨੂੰ ਵੀ ਪਤਾ ਸਾਰਾ ਕੁਝ ਕੀ ਹੋ ਰਿਹਾ ਵੀਰੇ, ਸਿਆਸਤ ਦੇ ਆਧਾਰ ਤੇ ਹੋ ਰਿਹਾ ਵੀ ਆਪਾਂ ਵੀਰ ਦੀ ਆਪਣੀ ਦੀ ਫੁੱਲ ਸਪੋਰਟ ਕਰਨੀ ਹੈ ਵੀਰੇ।
ਉਹਦੀ ਮਤਲਬ ਜਦੋਂ ਇਹੋ ਜਿਹੇ ਬੰਦੇ ਹੁੰਦੇ ਨਾ, ਵੀਡੀਓ ਚੱਲਦੀ ਹੈ ਤੇ ਵੀਡੀਓ ਚੱਲਦੀ ਹੈ, ਪੈਸੇ ਬਣਦੇ ਨੇ। ਉਹ ਇੱਕ ਕੌਮ ਨੂੰ ਨਿਸ਼ਾਨਾ ਬਣਾਉਣ, ਇੱਕ ਧਰਮ ਨੂੰ ਨਿਸ਼ਾਨਾ ਬਣਾਉਣ, ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ। ਜੇ ਭਾਨਾ ਵੀ ਅੰਦਰ ਕਰਿਆ, ਮਾੜਾ ਕੰਮ ਕਰਿਆ, ਜੇ ਉਹ ਲੋਕਾਂ ਨੂੰ ਮਾੜਾ ਬੋਲਿਆ ਤਾਂ ਜੇ ਉਹਨੂੰ ਵੀ ਅੰਦਰ ਬੰਦ ਕਰਿਆ ਸਰਕਾਰਾਂ ਨੂੰ। ਅੱਜ ਕਿਉਂ ਫੜਿਆ ਉਹਨੂੰ? ਉਹ ਤਾਂ ਕਿੱਦਾਂ ਦਾ ਲੱਗਿਆ ਬੋਲਣ। ਜੇ ਪਹਿਲੀ ਵੀਡੀਓ ਵਾਲੇ ਫੜ ਲੈਂਦੇ, ਮੁੜ ਕੇ ਡਾਕਟਰ ਬੋਲਦੇ ਹੀ ਨਾ ਕਿਸੇ ਨੂੰ ਕੁਛ ਪੁੱਠਾ ਬੋਲਿਆ। ਜਦੋਂ ਰੱਜ ਕੇ ਗਾਲਾਂ ਕੱਢ ਲੀਆਂ, ਅੱਜ ਦੇਖਿਆ ਵੀ ਇੱਧਰ ਇਕੱਠ ਵਧੂਗਾ, ਆਹ ਦਬਾਅ ਕਰਕੇ ਬਣਿਆ ਸਾਰਾ ਕੁਝ ਜਿਹੜਾ ਬਣਿਆ। ਊਂ ਨਹੀਂ ਉਹਨੂੰ ਫੜਦਾ ਸੀ ਕੋਈ। ਜੇ ਆਪਣਾ ਲੋਕਾਂ ਦਾ ਲੜਨ ਵਾਲੇ ਲੋਕਾਂ ਦਾ ਦਬਾਅ ਨਾ, ਇੰਟੈਲੀਜੈਂਸੀ ਨੇ ਪਹਿਲਾਂ ਦੱਸਤਾ ਵੀ ਵੱਡਾ ਇਕੱਠ ਹੋਊਗਾ, ਤਾਂ ਉਹਨੂੰ ਗ੍ਰਿਫਤਾਰ ਕੀਤਾ ਹੈਗਾ। ਜੇ ਸਰਕਾਰ ਜਦੋਂ ਵੀ ਕੋਈ ਕਾਰਵਾਈ ਹੁੰਦੀ ਹੈ, ਪ੍ਰਸ਼ਾਸਨ ਤੁਰੰਤ ਕਾਰਵਾਈ ਕਰੇ, ਚਾਹੇ ਰੁਲਦੂ ਸਿੰਘ ਗਲਤੀ ਕਰਦਾ, ਕੋਈ ਕਰਦਾ, ਉਹ ਤੁਰੰਤ ਕਰੇ, ਪਰ ਸਾਲ ਦੋ ਸਾਲ ਦੱਬ ਲੋ ਕੇਸਾਂ ਨੂੰ, ਜਿੱਦੇ ਲੋੜ ਆ ਫੜ ਕੇ ਅੰਦਰ ਬੰਦ ਕਰ ਦਿਓ। ਮੈਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਨਿਖੇਧੀ ਕਰਦਾ, ਛੇਤੀ ਤੋਂ ਛੇਤੀ ਭਾਨੇ ਸਿੱਧੂ ਨੂੰ ਰਿਹਾ ਕਰਨ, ਇਹ ਮੰਗ ਕਰਦਾ।
ਹਾਂ, ਮੈਂ ਵੀ ਇਹਨਾਂ ਦੀ ਜਿਹੜਾ ਇਹ ਪਰਚਾ ਕੀਤਾ, ਝੂਠਾ ਪਰਚਾ, ਜ਼ੋਰਦਾਰ ਸ਼ਬਦਾਂ 'ਚ ਮੈਂ ਇਹਦੀ ਨਿਖੇਧੀ ਕਰਦਾ। ਇਹ ਇੱਕ ਜਿਹੜੀ ਆਮ ਨੌਜਵਾਨਾਂ ਦੀ ਜਾਂ ਜਿਹੜਾ ਮੁੰਡਾ ਹੈਗਾ ਭਾਨਾ ਸਿੱਧੂ, ਇਹ ਆਮ ਲੋਕਾਂ ਦੀ ਆਵਾਜ਼, ਜਿਨ੍ਹਾਂ ਲੋਕਾਂ ਨਾਲ ਧੱਕਾ ਹੁੰਦਾ, ਕੋਈ ਏਜੰਟ ਕਰਦਾ ਜਾਂ ਕੋਈ ਹੋਰ ਕਰਦਾ, ਉਹਨਾਂ ਦੀ ਆਵਾਜ਼ ਬਣਦਾ ਤੇ ਇਹ ਆਵਾਜ਼ ਨੂੰ ਬੰਦ ਕਰਨ ਦੀ ਮੈਂ ਬਿਲਕੁਲ ਨਿਖੇਧੀ ਕਰਦਾ ਕਿ ਪਰਚਾ ਬਿਲਕੁਲ ਗਲਤ ਹੈ। ਔਰ ਇਹੀ ਮੁੰਡੇ ਜਦੋਂ ਪਹਿਲਾਂ ਹੋਰਾਂ ਸਰਕਾਰਾਂ ਦੇ ਖਿਲਾਫ ਬੋਲਦੇ ਤਾਂ ਇਹੀ ਭਗਵੰਤ ਮਾਨ ਸਾਹਿਬ ਇਹਨਾਂ ਨੂੰ ਥਾਪੜਾ ਦਿੰਦੇ ਸੀ, ਤੇ ਜਦੋਂ ਥਾਪੜਾ ਦਿੰਦੇ, ਅੱਜ ਇਹਨਾਂ 'ਚ ਸੁਣਨ ਦੀ ਸਮਰੱਥਾ ਚਾਹੀਦੀ ਹੈ। ਮੈਂ ਕਹਿਣਾ ਜੋ ਲੋਕ ਤੁਹਾਨੂੰ ਤੁਹਾਡੀਆਂ ਗਲਤ ਨੀਤੀਆਂ ਦਾ ਲਈ ਸੀਸਾ ਬਣ ਕੇ ਅੱਗੇ ਖੜ੍ਹਦੇ ਨੇ, ਸੀਸਾ ਦਿਖਾਉਂਦੇ ਨੇ, ਤੁਹਾਨੂੰ ਉਹਨਾਂ ਦੀ ਗੱਲ ਨੂੰ ਤੋਂ ਕੁਝ ਸਿੱਖਣਾ ਚਾਹੀਦਾ, ਆਪਣੀਆਂ ਕਮੀਆਂ ਦੂਰ ਕਰਨੀਆਂ ਚਾਹੀਦੀਆਂ, ਨਾ ਕਿ ਉਹਨੂੰ ਦਬਾਉਣਾ ਚਾਹੀਦਾ ਉਸ ਆਵਾਜ਼ ਨੂੰ। ਤੇ ਮੈਂ ਇਹਦੀ ਜ਼ੋਰਦਾਰ ਸ਼ਬਦਾਂ ਨਿਖੇਧੀ ਕਰਦਾ ਔਰ ਮੈਂ ਇੱਥੋਂ ਦੇ ਸਾਰੇ ਜੋ ਸੰਘਰਸ਼ੀਲ ਜਥੇਬੰਦੀਆਂ ਇੱਥੇ ਆਈਆਂ, ਜੋ ਵੀ ਇਹਨਾਂ ਦੀ ਕਮੇਟੀ ਬਣੇਗੀ, ਉਹਨਾਂ ਨੂੰ ਮੇਰਾ ਨਿੱਜੀ ਤੌਰ 'ਤੇ ਵੀ, ਮੇਰਾ ਆਪਣੀ ਪਾਰਟੀ ਬਣੀ ਉਹ ਪੂਰਨ ਸਹਿਯੋਗ ਰਹੇਗਾ। ਜਿੱਥੇ ਵੀ ਉਹ ਸਾਨੂੰ ਯਾਦ ਕਰਨਗੇ, ਜਿੱਥੇ ਵੀ ਸਾਡੀ ਡਿਊਟੀ ਲੱਗੂਗੀ, ਅਸੀਂ ਤਨ ਮਨ ਧਨ ਨਾਲ ਪੂਰੀ ਸਮਰੱਥਾ ਨਾਲ ਇਹਨਾਂ ਦੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਦੇਖੋ ਜੀ, ਵੋਟਾਂ ਤਾਂ ਹੈ ਹੀ, ਜਦੋਂ ਉਹਨਾਂ ਨੂੰ ਲੱਗਦਾ ਹੈ ਵੀ ਜਦੋਂ ਵੀ ਇਹ ਜਦੋਂ ਜਿਹੜੇ ਲੋਕਾਂ ਦੇ ਮੁੱਦੇ ਉਠਾਉਂਦੇ ਨੇ ਲੋਕ, ਜਦੋਂ ਪਤਾ ਲੱਗਦਾ ਵੀ ਇਹ ਸਾਡਾ ਜਿਹੜਾ ਕਿਲ੍ਹਾ ਉਹਨੂੰ ਉਹ ਢਾਉਂਦੇ ਨੇ, ਸਾਡੀਆਂ ਨਾਕਾਮੀਆਂ ਨੂੰ ਲੋਕਾਂ ਸਾਹਮਣੇ ਲੈ ਕੇ ਆਉਂਦੇ ਆ ਵੀ ਕੱਲ੍ਹ ਨੂੰ ਸਾਨੂੰ ਲੋਕਾਂ ਦੇ ਵਿੱਚ ਇਹਨਾਂ ਗੱਲਾਂ ਦਾ ਜਵਾਬ ਦੇਣਾ ਪਊ, ਤਾਂ ਇੱਕ ਤਰ੍ਹਾਂ ਦਾ ਮੈਂ ਸਮਝਦਾ ਵੀ ਉਹਨਾਂ ਦੀ ਆਵਾਜ਼ ਬੰਦ ਕਰਾਉਣੀ, ਵੀ ਉਹ ਉਹਨਾਂ ਦਾ ਕਹਿਣਾ ਵੀ ਸਾਡੇ ਖਿਲਾਫ ਕੋਈ ਬੋਲੇ ਨਾ, ਸਾਡੇ ਖਿਲਾਫ ਕੋਈ ਸੰਘਰਸ਼ ਨਾ ਕਰੇ, ਉਹ ਸਾਰਾ ਸੰਘਰਸ਼ ਨੂੰ ਦਬਾਉਣ ਵਾਲੀ ਗੱਲ, ਆਮ ਲੋਕਾਂ ਦੀ ਆਵਾਜ਼ ਦਬਾਉਣ ਵਾਲੀ ਗੱਲ ਸਮਝਦਾ ਮੈਂ।